ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਅੱਜ ਨਾ ਟਾਹਲੀ ਸਾਹਿਬ ਤੋਂ ਅਗਲੇ ਪਾਸੇ ਛਵੇ ਦੇ ਵਿੱਚ ਪਾਣੀ ਆਇਆ ਤੇ ਅਸੀਂ ਵੇਖਣ ਆਏ ਸਾਂ ਇੱਥੇ।
ਉਮਰਪੁਰੇ।
ਤੇ ਉਮਰਪੁਰਾ ਜੀ, ਉਮਰਪੁਰੇ ਦੇ ਨਾਲ ਹੀ ਬਿਲਕੁਲ।
ਹਾਂਜੀ। ਹੂੰ।
ਤੇ ਇੱਧਰ ਸਾਡੇ ਨਾਲ ਇਹ ਸਤਿਕਾਰਯੋਗ ਜੀ ਬਾਪੂ ਜੀ, ਕੀ ਨਾਂ ਜੀ ਤੁਹਾਡਾ?
ਬਲਜੀਤ ਸਿੰਘ।
ਬਲਜੀਤ।
ਇਹਨਾਂ ਦਾ ਨਾਂ ਸਰਦਾਰ ਬਲਜੀਤ ਸਿੰਘ ਜੀ। ਤੇ ਇਹਨਾਂ ਦੇ ਬਿਲਕੁਲ ਆ ਤੁਹਾਡੇ ਕਿਲੋ ਅਹ, ਕਿੱਲੇ ਕਿਤੇ ਹੋਣਾ ਪਾਣੀ?
ਆ ਕਿੱਲੇ ਘੰਟੇ ਅੱਧੇ ਕਿੱਲੇ ਦੇ ਪਾਣੀ।
ਅੱਧੇ ਕਿੱਲੇ ਦੇ ਪਾਣੀ ਆ ਜੀ। ਤੇ ਇਹ ਥੋੜ੍ਹਾ ਜਿਹਾ ਉੱਚੀ ਜਗ੍ਹਾ ਤੇ ਇਹਨਾਂ ਦਾ ਡੇਰਾ ਆ। ਤੇ ਇਹ ਕਹਿਣ ਡੇ ਨੇ ਵੀ ਸਾਡੀ ਅਗਲੇ ਕਿੰਨਾ ਜੀ ਤੁਹਾਡਾ ਝੋਨਾ ਇੱਧਰ?
ਇੱਥੇ ਸਾਡਾ ਦਸ ਨਾ ਅਠਾਰਾਂ ਤੀਹ ਕਿੱਲੇ ਥਾਂ ਡੱਬਾ ਜੀ।
ਤੀਹ ਕਿੱਲੇ ਥਾਂ ਡੁੱਬਾ ਜੀ।
ਹਾਂਜੀ।
ਠੀਕ ਹੈ ਜੀ।
ਬਾਰਾਂ ਕਿੱਲੇ ਠੇਕੇ ਆ ਤੇ ਅਠਾਰਾਂ ਕਿੱਲੇ ਘਰ ਦਾ।
ਵਾਹਿਗੁਰੂ। ਹੋਰ ਨਾਲ ਲਾਗੇ ਨਾਲ ਦਿਆਂ ਦਾ।
ਨਾਲੇ ਆਹ ਸਾਡਾ ਛੋਟਾ ਮੇਰਾ ਇਹ- ਇਹਦਾ ਪੰਜੀ ਕਿੱਲੇ ਥਾਂ ਚੱਲੂਗਾ।
ਠੀਕ ਹੈ, ਠੀਕ ਹੈ।
ਹਾਂ, ਹੋਰ ਬੜਾ ਛੀਨਿਆਂ ਦੇ ਪੈਲੀ ਆਪਣੇ ਉਹ ਹੈਗੇ ਨਾ, ਆਪਣੇ ਉਹ ਹੈਗੇ ਕੀਰਤਨ ਹੋਣੀ,
ਹਾਂਜੀ।
ਹਾਂਜੀ ਹਾਂਜੀ।
ਉਹਨਾਂ ਦਾ ਮੁੰਡੇ ਦਾ ਉੱਥੇ ਹੈਗਾ ਭਾਲਾ ਭਾਲਾ ਨਾਂ ਉਹਦਾ, ਉਹਦਾ ਥਾਂ ਚੋਖਾ ਡੁੱਬਾ, ਬੜਿਆਂ ਥਾਂ ਝੋਨਾ ਡੁੱਬਾ ਜੇ ਇੱਥੇ।
ਜਿਹੜੇ ਇੱਕ ਮੈਂ ਤੁਹਾਡੇ ਨਾਲ ਬੇਨਤੀ ਕਰਨੀ ਵੀ ਜਿਹੜੇ ਉਹਨੂੰ ਰਮਦਾਸ ਤੱਕ ਸੇਵਾ ਕਰਨ ਡਏ ਨੇ ਆਪਣੇ ਇਲਾਕੇ ਦੇ, ਆਪਣੇ ਇਲਾਕੇ ਦੇ ਜਿਹੜੇ, ਤੇ ਉਹਨਾਂ ਨੂੰ ਹੁਣ ਜਿਹੜੇ ਆ ਡੇਰੇ ਡੁੱਬੇ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਮੰਨ ਲਓ ਇਹਨਾਂ ਨੂੰ ਕੀ ਮੁੜ ਕੇ ਜ਼ਰੂਰਤ ਹੈ ਇਹਨਾਂ ਡੇਰਿਆਂ ਵਾਲਿਆਂ ਨੂੰ?
ਹਾਂਜੀ ਹਾਂਜੀ। ਇਹਨਾਂ ਜ਼ਰੂਰਤ ਇਹਨਾਂ ਦੀ ਲਈ ਆ।
ਹਾਂਜੀ।
ਇਹਨਾਂ ਨੂੰ ਇਹ ਵੀ ਖਾਦ ਬੀਜ ਦਾ ਤਾਂ ਥੋੜ੍ਹੀ ਬਹੁਤੀ ਫਰਾਸ਼ਤ ਹੋ ਜਾਏਗਾ,
ਹਾਂ।
ਇਹਨਾਂ ਦੀ ਮਦਦ ਹੋ ਜੇ।
ਮੱਤ ਹੋ ਜਾਏ ਤਾਂ ਤੇ ਕਣਕ ਨੂੰ ਬਿਜਾਈ ਜਾਵੇ, ਹੋਰ ਕੀ ਹੈ,
ਠੀਕ ਹੈ ਜੀ।
ਕਣਕ ਕੁਣਕ ਬਿਜਾਈ।
ਕਣਕ ਬਿਜਾਈ ਜਾਵੇ।
ਤੇ ਇਹ ਵੀਡੀਓ ਰਾਹੀਂ ਨਾ ਆਪਾਂ ਇਹ ਜਿਹੜੀ ਬੇਨਤੀ ਤੁਹਾਡੀ, ਜਿਹੜੇ ਸਾਡੇ ਇਲਾਕੇ ਦੇ ਨੇ ਜੌਂ ਸਮਾਰ ਰੋਠੀਆਂ ਹਨਾ, ਤੇ ਜਿਹੜਾ ਆਪਣਾ ਇਲਾਕੇ ਦੇ ਜਿਹੜਾ ਬਚਿਆ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਉਮਰਪੁਰੇ ਦੇ ਡੇਰੇ ਨੇ ਤੇ ਜਸਤਰਵਾਲ ਦੇ ਆ ਲਾਗੇ ਆਪਣੇ,
ਕਿਉਂ? ਹਾਂਜੀ। ਹਾਂ, ਆ ਜਾਤਰਾ ਡੇਰੇ ਬਾਬਾ ਆਪਣੇ ਵਿੱਚ ਥੱਲੇ ਆ।
ਹਾਂਜੀ ਹਾਂਜੀ, ਤੇ ਇਹਨਾਂ ਦੀ ਜਦੋਂ ਪਾਣੀ ਲੱਥਦਾ ਸਾਰੇ ਇਹ ਆਪਣੇ ਇਲਾਕੇ ਦੀ ਮਦਦ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।